ਦੀ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਬੇੜਾ ਧਰਮ ਵਾਲਾ ਜੀ ਡੁੱਬਦਾ ਤੈਂ ਵੇਖ ਕੇ, ਬੇੜਾ ਧਰਮ ਵਾਲਾ ਜੀ ਡੁੱਬਦਾ ਤੈਂ ਵੇਖ ਕੇ।
ਮੋਢਾ ਲਾ ਕੇ ਸਹਿਬਾ ਪਾਰ ਤੈਂ ਲਗਾਇਆ, ਮੋਢਾ ਲਾ ਕੇ ਸਹਿਬਾ ਪਾਰ ਤੈਂ ਲਗਾਇਆ।
ਮਤਾ ਪੰਜਾਬ ਦੇ ਵਿੱਚ ਚੋਣ ਹੋ ਗਈ, ਬਾਨਵੇਂ ਜਿੱਤ ਗਏ। ਉਹ ਭਾਵੇਂ ਗੁੰਗੇ ਆ ਸਾਰੇ, ਗਲਤੀ ਲੱਗ ਗਈ, ਤੁਹਾਨੂੰ ਪਤਾ ਨਹੀਂ ਲੱਗਿਆ। ਬਾਨਵੇਂ ਗੁੰਗੇ ਜਿੱਤ ਗਏ। ਉਹ ਆ ਬਜ਼ੁਰਗ ਤਾਂ ਬੋਲਿਆ ਵਾ, ਮੇਰਾ ਭਰਾ ਤਾਂ ਬੋਲਿਆ, ਕਹਿੰਦਾ ਕੇਜਰੀਵਾਲ ਦੇ ਗੋਡੀਂ ਹੱਥ ਲਾਉਂਦਾ। ਇਹ ਵੀ ਗਲਤ ਗੱਲ ਆ, ਇਹਨੂੰ ਪੂਰਾ ਦਰੁਸਤ ਕਰੋ ਗੱਲ ਨੂੰ। ਉਹ ਗੋਡੀਂ ਹੱਥ ਨਹੀਂ ਲਾਉਂਦਾ, ਉਹ ਤੁਹਾਡੇ ਪੰਜਾਬ ਦੀ ਪੱਗ ਉਹਦੇ ਪੈਰਾਂ 'ਚ ਰੱਖਦਾ। ਜੇ ਨਹੀਂ ਰੱਖਦਾ ਤਾਂ ਦੱਸੋ ਤੁਸੀਂ। ਮਰ ਗਈ ਯਾਰ ਜ਼ਮੀਰ ਸਾਡੀ, ਉਸ ਬੰਦੇ ਦੇ ਪੈਰੀਂ ਹੱਥ ਤੇ ਸਾਡੀ ਪੱਗ ਰੱਖਤੀ। ਜਿਹੜੇ ਵੋਟਾਂ ਮੰਗਣ ਆਉਂਦੇ ਆ ਇੱਥੇ, ਝਾੜੂ ਵਾਲੇ ਵੋਟਾਂ ਮੰਗਣ ਆਉਂਦੇ ਆ, ਉਹਨਾਂ ਨੂੰ ਦੱਸੋ ਕਿ ਤੁਹਾਡੀ ਜ਼ਮੀਰ ਜਾਗਦੀ ਆ। ਆਪਣੇ ਆਪ ਨੂੰ ਬੜੇ ਪੰਥਕ ਕਹਿੰਦੇ ਹੋ, ਸਾਡੀ ਪੱਗ ਜਿਹੜੀ ਆ ਕੇਜਰੀਵਾਲ ਦੇ ਪੈਰ 'ਚ ਰੱਖੀ ਆ, ਮੋੜ ਕੇ ਲਿਆ ਤੇ ਵੋਟਾਂ ਪਾ ਦਿਆਂਗੇ। ਹੈ ਜੁਰਤ ਜਾਨ ਹੈ? ਤੁਸੀਂ ਜਾਨ ਪੈਦਾ ਕਰੋ, ਜਿਹੜਾ ਆਉਂਦਾ ਉਹਨੂੰ ਤੇ ਆਪਾਂ ਵੋਟਾਂ ਪਾਤੀਆਂ। ਭਰਾਵੋ, ਤੁਹਾਡੀ ਨਹੀਂ ਗੱਲ ਕਰਦਾ, ਤੁਸੀਂ ਤਾਂ ਫਿਰ ਵੀ ਬਹੁਤ ਪਾਈਆਂ। ਗੱਠਜੋੜ ਹੋ ਗਿਆ, ਗਿਣਤੀ ਮਿਣਤੀ ਹੋ ਗਈ ਵੋਟਾਂ ਦੀ, ਉਹਦੇ ਨਾਲ ਆਪਾਂ ਮਾਰ ਖਾ ਲਈ। ਸੋ ਭਰਾਵੋ, ਮੌਕਾ ਵਾ ਹੁਣ। ਮੈਂ ਦੇਖਦਾ ਤੁਹਾਡੇ ਹਰ ਬੰਦੇ ਦੇ ਦਿਲ 'ਚ, ਖਾਸ ਤੌਰ ਤੇ ਦਲਿਤ ਭਾਈਚਾਰੇ ਵਾਲਿਓ, ਸੁਣ ਲਓ ਗੱਲ, ਤੁਹਾਡੇ ਲਈ ਸੁਣਨ ਵਾਲੀ ਗੱਲ। ਇਹਦੇ ਵਿੱਚ ਆਮ ਆਦਮੀ ਵਾਲੇ ਵੀ ਫਿਰਦੇ ਹੈ ਤਾਂ ਆਪਣੇ ਨਾਲ ਹੀ ਸੀਗੇ। ਮੈਂ ਮਿਲ ਗਿਆ ਉਹਨਾਂ ਨੂੰ, ਮਿਲ ਪਿਆ, ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਕੇ ਉਹਨਾਂ ਨੂੰ ਪੁੱਛਣ ਲੱਗ ਗਿਆ, ਪਤਾ ਲੱਗ ਜਾਂਦਾ ਵੀ ਕੀ ਕਰਦੇ ਆ। ਤੇ ਗੱਲਾਂ ਚੱਲਦੀਆਂ ਚੱਲਦੀਆਂ ਮੈਂ ਕਿਹਾ ਯਾਰ ਲੋਕ ਤੁਹਾਡੇ ਤੋਂ ਭੱਜ ਗਏ ਹੁਣ। ਕਹਿੰਦਾ ਕਿਹੜੇ ਕਿਹੜੇ? ਮੈਂ ਕਿਹਾ ਵੀ ਖਾਸ ਰੁਪਈਏ ਦੀ ਮਾਰ।
ਦੇ ਵਿੱਚ ਬਹਿੰਦੇ ਸੀ, ਤੁਹਾਡੇ ਨਾਲ ਰਹਿੰਦੇ ਸੀ।
ਇੰਨੇ ਬਿਮਾਰ ਹੁੰਦੇ ਵੀ ਉਹ ਤੁਹਾਡੇ ਵਿੱਚ ਹੀ ਰਹਿੰਦੇ ਸੀ। ਆਹ ਫਰਕ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਹੈ, ਜੇ ਅਕਾਲੀ ਦਲ ਤਕੜਾ ਹੈ ਤੇ ਤੁਸੀਂ ਤਕੜੇ ਹੋ, ਹਲਕੇ ਵਾਲੇ ਤਕੜੇ। ਜੇ ਅਕਾਲੀ ਸਰਕਾਰ ਆਉਂਦੀ ਹੈ, ਜੇ ਬਾਦਲ ਪਰਿਵਾਰ ਤਕੜਾ, ਤਾਂ ਤੁਹਾਨੂੰ ਕੋਈ ਚਿੰਤਾ ਨਹੀਂ ਹੈ। ਤੁਸੀਂ ਦੇਖੋ, ਕਈ ਮੈਨੂੰ ਪੁੱਛਦਾ ਸੀ ਕੋਈ, ਕਹਿੰਦਾ ਮੇਰਾ ਕੋਈ ਜਾਤੀ ਫਾਇਦਾ ਕੀ ਕੀਤਾ? ਮੈਂ ਕਿਹਾ ਜਿਹੜੀ ਸੜਕ ਤੇ ਤੁਰੇ ਫਿਰਦਾ ਹਾਂ, ਪਹਿਲੇ ਤਾਂ ਗੋਡੇ ਕੱਪੜੇ ਧੋਣੇ ਨਹੀਂ ਜਿੱਤੀ। ਅਸੀਂ ਤਾਂ ਅਸੀਂ ਤਾਂ ਘੱਟ ਤੋਂ ਘੱਟ ਸੱਤ ਅੱਠ ਸੌ ਦਾ ਝਾੜ ਤਾਂ ਦਿਓ ਇੰਨਾ।
ਅਸੀਂ ਜਿੱਤ ਜੂ ਕਹਿੰਦਾ ਜੀ ਤੁਹਾਨੂੰ ਬਸ।
ਨਹੀਂ ਜਿੱਤਣ ਨਹੀਂ, ਮੈਂ ਮੈਂ ਤਾਂ ਇੱਕ ਚਾਲੀ ਹਜ਼ਾਰ ਲੰਬੀ ਹਲਕੇ ਤੋਂ ਦੇਣਾ ਹੈ, ਕਿਉਂਕਿ ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਬੜਾ ਦੁੱਖ ਲੱਗਿਆ ਅੱਜ ਬਾਪੂ ਬਾਦਲ ਇੱਥੋਂ ਹਾਰ ਗਏ। ਦੇਖੋ, ਸੱਚੀ ਸ਼ਰਧਾਂਜਲੀ ਆ ਹੋਊਗੀ ਉਹਨਾਂ ਨੂੰ ਕਿ ਆਪਾਂ ਸਾਰੇ ਇਕੱਠੇ ਹੋ ਕੇ ਆ ਦਿੱਲੀ।